ਸਾਨੂੰ ਕੋਈ ਡਰ ਨਹੀਂ ਲੱਗਿਆ, ਸਾਡਾ ਤਾਂ ਘਰ ਹੀ ਬਣ ਗਿਆ ਹੁਣ। ਸਾਨੂੰ ਤਾਂ ਅੱਜ ਲੈ ਜਾਣ ਤਾਂ ਵੀ ਕੋਈ ਡਰ ਨਹੀਂ, ਪਰ ਅਸੀਂ ਬੇਗਮਪੁਰਾ ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਸਾਡਾ ਐਲਾਨ ਹੈ, ਜਾਨ ਵਗ ਜੇ, ਬੇਸ਼ੱਕ ਵਗ ਜੇ, ਪਰ ਬੇਗਮਪੁਰਾ ਅਸੀਂ ਵਸਾ ਕੇ ਰਹਾਂਗੇ।
ਉੱਥੇ ਨਾਭੇ ਜੇਲ੍ਹ 'ਚ ਲੈ ਗਏ। ਜੇਲ੍ਹ ਤੋਂ ਬਾਅਦ ਸਾਡਾ ਮੈਡੀਕਲ ਨਹੀਂ ਕਰਿਆ ਸੀ, ਫੇਰ ਮੋੜਤਾ ਉਹਨਾਂ ਨੇ, ਕਹਿੰਦੇ ਮੈਡੀਕਲ ਕਰਾ ਕੇ ਲਿਆਓ। ਉਸ ਤੋਂ ਬਾਅਦ ਸਾਨੂੰ ਹਸਪਤਾਲ 'ਚ ਲਿਜਾ ਕੇ ਮੈਡੀਕਲ ਕਰਾਇਆ। ਮੈਡੀਕਲ ਤੋਂ ਬਾਅਦ ਅਸੀਂ ਤਿੰਨ ਬੀਬੀਆਂ ਬਾਹਰ ਰੱਖ ਲੀਆਂ, ਕਹਿੰਦੇ ਤੁਹਾਡੇ ਵਾਰੰਟ ਭੁੱਲ ਗਏ ਅਸੀਂ।
ਮੈਨੂੰ ਤਾਂ ਲੈ ਕੇ ਨਹੀਂ ਗਏ, ਕਹਿੰਦੇ ਉਮਰ ਵੱਧ ਆ। ਮੈਂ ਤਾਂ ਕਿਹਾ ਸੀ ਕੰਜਰਾਂ ਨੂੰ, ਮੈਨੂੰ ਲੈ ਕੇ ਚੱਲੋ। ਅੱਛਾ। ਮੈਨੂੰ ਕਹਿੰਦੇ ਤੂੰ ਤਾਂ ਉਰੇ ਨਹੀਂ ਬੋਲਣੋਂ ਹਟਦੀ, ਹਾਲਾਤ ਖਰਾਬ ਕਰੇਂਗੀ ਜੇਲ੍ਹ 'ਚ। ਮਾਨ ਤਾਂ ਕਹਿੰਦਾ ਸੀ ਜੀ ਮੈਂ ਆਮ ਆਦਮੀ ਆ, ਮੈਂ ਆਮ ਦੁਨੀਆ ਚੋਂ ਆ। ਇਹਦੇ ਵਰਗਾ ਤਾਂ ਕभी ਕੋਈ ਵੀ ਨਹੀਂ ਨਿਕਲਿਆ, ਜਿੰਨੇ ਵੀ ਸੀਐਮ ਹੋਏ ਨੇ ਕੋਈ ਨਹੀਂ ਨਿਕਲਿਆ। ਇਹਨੇ ਸਾਰੇ ਗਰੀਬਾਂ ਦੇ ਹੱਕਾਂ ਨੂੰ, ਜ਼ਿਮੀਂਦਾਰਾਂ ਨੂੰ ਕਹਿੰਦਾ, ਕਿਸਾਨਾਂ ਨੂੰ ਧਰਨੇ ਲਾਓ, ਤੁਹਾਡੇ ਧਰਨਿਆਂ 'ਚ ਮੈਂ ਨੰਗੇ ਪੈਰੀਂ ਆਊਂ। ਜਦੋਂ ਕਿਸਾਨ ਲਾਉਂਦੇ ਨੇ, ਕਿਰਤੀ ਬੰਦੇ, ਮਜ਼ਦੂਰ, ਉਹਨਾਂ ਤੇ ਪੁਲਿਸ ਲਾਉਂਦਾ ਡਾਂਗਾਂ ਮਾਰੋ।
ਸਾਨੂੰ ਕੋਈ ਡਰ ਨਹੀਂ ਸੀ ਜੀ, ਡਰ ਲੱਗਿਆ। ਅਸੀਂ ਜਦੋਂ ਇੱਥੋਂ ਪਿੰਡੋਂ ਤੁਰੇ ਤਾਂ ਅਸੀਂ ਨਿਉਂਤਪੁਰ ਵਾਲੀ ਰੋਡ ਤੁਰ ਪਏ। ਨਿਉਂਤਪੁਰ ਜਾ ਕੇ ਉੱਥੇ ਸਾਨੂੰ ਘੇਰਿਆ ਗਿਆ। ਉੱਥੇ ਕਹਿੰਦੇ ਵੀ ਅੱਗੇ ਨਹੀਂ ਤੁਹਾਨੂੰ ਵਧਣ ਦੇਣਾ। ਅਸੀਂ ਕਿਹਾ ਵੀ ਅਸੀਂ ਅੱਗੇ ਵਧਾਂਗੇ। ਸਾਨੂੰ ਕਹਿੰਦੇ ਟੈਂਪੂ ਚੋਂ ਬਾਹਰ ਹੋਵੋ। ਅਸੀਂ
ਐਮਐਲਏ ਨੂੰ ਕਹਿ ਕੇ ਵੋਟਾਂ ਪਵਾ ਲਈਆਂ, ਭਗਵੰਤ ਮਾਨ ਕਿਤੇ ਸਾਰੀ ਜ਼ਿੰਦਗੀ ਨਹੀਂ ਰਹੂਗਾ, ਜ਼ਿੰਦਗੀ ਨਹੀਂ ਰਹੂਗਾ। ਨਾ ਇਹ ਜਿਹੜੇ ਐਮਐਲਏ ਨੇ, ਇਹ ਨਹੀਂ ਸਾਰੀ ਜ਼ਿੰਦਗੀ ਰਹਿਣਗੇ। ਜਿਹੜੇ ਆ ਕੇ ਮਿੰਨਤਾਂ ਕਰਦੇ ਤੇ ਤਰਲੇ ਕਰਦੇ ਤੇ ਸਾਡੇ ਬੱਚਿਆਂ ਦੀਆਂ ਨੌਕਰੀਆਂ ਵੀ ਗਈਆਂ, ਸਾਡੀ ਕਣਕ ਵੀ ਗਈ, ਸਾਡੇ ਬੱਚੇ ਜੇ ਕਿਸੇ ਕੰਮ ਧੰਦੇ ਲੱਗੇ ਹੋਣ, ਅਸੀਂ ਕੀ ਕਣਕ ਤੋਂ ਲੈਣਾ 5 ਕਿੱਲੋ ਤੋਂ?
ਜਦੋਂ 7 ਵਜੇ ਬਿਠਾਇਆ ਬੱਸ 'ਚ, ਕਹਿੰਦੇ ਤੁਹਾਨੂੰ ਨਾਭੇ ਜੇਲ੍ਹ 'ਚ ਸਿੱਟਿਆ ਜਾਊਗਾ। ਅਸੀਂ ਕਿਹਾ ਕੋਈ ਗੱਲ ਨਹੀਂ, ਸਿੱਟੋ, ਅਸੀਂ ਜਾਣ ਨੂੰ ਤਿਆਰ ਹਾਂ, ਅਸੀਂ ਆਪਦੇ ਹੱਕ ਲਈ ਕੁਛ ਵੀ ਕਰਨ ਨੂੰ ਤਿਆਰ ਹਾਂ। ਜੇ ਸਾਡੀ ਜਾਨ ਚਲੀ ਗਈ ਤਾਂ ਅਸੀਂ ਜਾਨ ਵੀ ਗਵਾ ਕੇ ਆਪਦੇ ਹੱਕ, ਬੱਚਿਆਂ ਖਾਤਰ ਤਾਂ ਹੱਕ ਦਵਾ ਕੇ ਹਟਾਂਗੇ ਵੀ ਅਸੀਂ ਉੱਥੇ ਬੇਗਮਪੁਰਾ ਵਸਾ ਕੇ ਹਟਾਂਗੇ।
ਤੁਸੀਂ ਜੁੜੇ ਹੋਏ ਹੋ ਸੰਘਰਸ਼ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਪਿਛਲੀ 20 ਮਈ ਨੂੰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਜੀਂਦ ਵਾਲੇ ਰਾਜੇ ਦੀ ਜੋ ਜ਼ਮੀਨ ਆ 927 ਏਕੜ, ਉਹਦੇ ਉੱਪਰ ਆਪਣਾ ਕਬਜ਼ਾ ਕਰਨਾ ਸੀ, ਪਰ ਉਸ ਤੋਂ ਪਹਿਲਾਂ ਬਹੁਤ ਸਾਰੇ ਮਜ਼ਦੂਰ ਆ ਜਿਹੜੇ ਉਹ ਗ੍ਰਿਫਤਾਰ ਕਰ ਲਏ ਜਾਂਦੇ ਆ ਤੇ ਜਿਸ ਦੇ ਵਿੱਚ ਪਿੰਡ ਤੋਲੇਵਾਲ ਦੇ ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਨੂੰ ਆ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਜਾਂਦਾ ਸੀ। ਤਾਂ ਅੱਜ ਗੱਲਬਾਤ ਕਰਾਂਗੇ ਮਜ਼ਦੂਰਾਂ ਦੇ ਨਾਲ ਕਿ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕਿਸ ਤਰ੍ਹਾਂ ਦੀਆਂ ਸਹੂਲਤਾਂ ਰਹੀਆਂ ਔਰ ਉਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਦਾ ਉਹਨਾਂ ਦੇ ਮਨਾਂ ਦੇ ਵਿੱਚ ਖਿਆਲ ਨੇ, ਤਮਾਮ ਸਵਾਲ ਨੇ, ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਪ੍ਰਧਾਨ ਜੀ, ਕਿੰਨੇ ਜਾਣੇ ਇਸ ਪਿੰਡ ਤੋਂ ਆ ਜਿਹੜਾ ਤੁਸੀਂ ਪਿਛਲੇ ਦਿਨੀਂ 20 ਤਰੀਕ ਨੂੰ ਜੇਲ੍ਹ ਕੱਟ ਕੇ ਆਏ?
13 ਬੰਦੇ ਕੱਟ ਗਏ ਨੇ ਜਿਹੜੇ ਤੋਲੇਵਾਲ ਤੋਂ ਜੀ, ਜਿਹਦੇ ਵਿੱਚ ਪੰਜ ਔਰਤਾਂ ਤੇ ਅੱਠ ਮਰਦ ਸੀਗੇ ਜੀ।
ਜੀ, ਤੁਹਾਨੂੰ ਕਿੱਥੋਂ ਗ੍ਰਿਫਤਾਰ ਕੀਤਾ ਸੀਗਾ ਜੀ?
ਨਹੀਂ, ਮੈਨੂੰ ਨਹੀਂ ਅਰੈਸਟ ਕਰਿਆ ਜੀ। ਇਹਨਾਂ ਨੂੰ ਇਹ ਜਾ ਰਹੇ ਸੀਗੇ 20 ਮਈ ਨੂੰ, ਇਹਨਾਂ ਨੂੰ ਆਹ 2 ਕਿਲੋਮੀਟਰ ਪਿੰਡ ਆ ਆਪਣੇ ਢਢੋ ਕੋਲ, ਉੱਥੇ ਜਾ ਕੇ ਇਹਨਾਂ ਨੂੰ ਰੋਕ ਲਿਆ ਟੈਂਪੂ ਉਹਨਾਂ ਦੇ।
ਜੀ।
ਅੱਛਾ ਬੀਬੀ, ਕਿਸ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਉਸ ਦਿਨ ਪੁਲਿਸ ਨੇ ਤੁਹਾਨੂੰ? ਜਦੋਂ ਗ੍ਰਿਫਤਾਰ ਕੀਤਾ ਤਾਂ ਮਨ ਦੇ ਵਿੱਚ ਇਹ ਨਹੀਂ ਆਇਆ ਸੀਗਾ ਕਿ ਜੇਲ੍ਹ ਭੇਜ ਦਿੱਤਾ ਜਾਊਗਾ ਜਾਂ ਕੋਈ ਤਸ਼ੱਦਦ ਹੋਊਗਾ, ਕੋਈ ਦਿੱਕਤ ਆਊਗੀ, ਸਮੱਸਿਆ ਆਊਗੀ?
ਨਾ ਜੀ, ਸਾਨੂੰ ਕੋਈ ਡਰ ਨਹੀਂ ਸੀ ਜੀ। ਡਰ ਲੱਗਿਆ, ਅਸੀਂ ਜਦੋਂ ਇੱਥੋਂ ਪਿੰਡੋਂ ਤੁਰੇ ਤਾਂ ਅਸੀਂ ਨਿਉਂਤਪੁਰ ਵਾਲੀ ਰੋਡ ਤੁਰ ਪਏ। ਨਿਉਂਤਪੁਰ ਜਾ ਕੇ ਉੱਥੇ ਸਾਨੂੰ ਘੇਰਿਆ ਗਿਆ। ਉੱਥੇ ਕਹਿੰਦੇ ਵੀ ਅੱਗੇ ਨਹੀਂ ਤੁਹਾਨੂੰ ਵਧਣ ਦੇਣਾ। ਅਸੀਂ ਕਿਹਾ ਵੀ ਅਸੀਂ ਅੱਗੇ ਵਧਾਂਗੇ। ਸਾਨੂੰ ਕਹਿੰਦੇ ਟੈਂਪੂ ਚੋਂ ਬਾਹਰ ਹੋਵੋ। ਅਸੀਂ ਬਾਹਰ ਉੱਤਰ ਕੇ ਰੋਡ ਜਾਮ ਕਰਕੇ ਅਸੀਂ ਉੱਥੇ ਨਾਅਰੇਬਾਜ਼ੀ ਕਰੀ। ਸਾਨੂੰ 12 ਵਜੇ ਤੱਕ ਉੱਥੇ ਰੋਡ ਜਾਮ ਕਰਕੇ 12 ਵਜੇ ਤੱਕ ਬਿਠਾ ਕੇ ਰੱਖਿਆ। ਉਸ ਤੋਂ ਬਾਅਦ ਮੈਂ ਮੈਡਮ ਕਹਿੰਦੀ, ਜਿਹੜੀ ਐਸਪੀ ਆ, ਉਹ ਕਹਿੰਦੀ ਵੀ ਚਲੋ ਬੈਠੋ ਗੱਡੀਆਂ 'ਚ। ਅਸੀਂ ਕਿਹਾ ਅਸੀਂ ਨਹੀਂ ਬੈਠਣਾ, ਅਸੀਂ ਤਾਂ ਅੱਗੇ ਨੂੰ ਤੁਰਨਾ। ਕਹਿੰਦੀ ਅੱਗੇ ਨਹੀਂ ਤੁਰਨਾ, ਕਹਿੰਦੀ ਅੱਗੇ ਅਸੀਂ ਪਹੁੰਚਾਵਾਂਗੇ। ਤਾਂ ਸਾਨੂੰ ਉੱਥੋਂ ਬਿਠਾ ਕੇ ਗੱਡੀਆਂ 'ਚ ਅਮਰਗੜ੍ਹ ਥਾਣੇ 'ਚ ਲਿਆਂਦੇ। ਥਾਣੇ 'ਚ ਲਿਆ ਕੇ ਬਿਠਾਤਾ, ਕਹਿੰਦੇ ਇੱਥੇ ਚੁੱਪ ਕਰਕੇ ਬੈਠੇ ਰਹੋ। ਉੱਥੇ ਅਸੀਂ ਪੂਰੀ ਨਾਅਰੇਬਾਜ਼ੀ ਪੂਰੀ ਜੋਸ਼ ਸ਼ੋਸ਼ ਨਾਲ ਕਰੀ ਜੀ। ਜਦੋਂ ਸ਼ਾਮ ਹੋਈ, ਲਿਖਤ ਹੋਈ ਸਾਰੀ, ਸਾਡੇ ਸਾਈਨ ਕਰਾਏ, ਸਾਡੀ ਉਮਰਾਂ ਪੁੱਛੀਆਂ ਤੇ ਸਾਨੂੰ ਫਿਰ ਗੂਠੇ ਲਾਉਣ ਲੈ ਗਏ। ਸਾਡੇ ਭਾਈ ਬੋਲਣ ਲੱਗ ਗਏ ਵੀ ਤੁਸੀਂ ਗੂਠੇ ਨਹੀਂ ਲਾਉਣੇ। ਅਸੀਂ ਕਿਹਾ ਵੀ ਹੁਣ ਤਾਂ ਸਾਨੂੰ ਅੰਦਰ ਲੈ ਗਏ ਪੰਜ ਬੀਬੀਆਂ ਨੂੰ ਜੀ। ਕਹਿੰਦੇ ਪਹਿਲਾਂ ਤੋਲੇ ਵਾਲ ਦੀਆਂ ਜਿਹੜੇ ਪੰਜ ਬੀਬੀਆਂ ਨੇ, ਜਿਹਨੇ ਜਿਹਨਾਂ ਨਾਂ ਬੋਲੇ, ਉਹ ਖੜੀਆਂ ਹੋ ਜਾਓ। ਅਸੀਂ ਖੜੀਆਂ ਹੋ ਗਏ, ਸਾਨੂੰ ਅੰਦਰ ਲੈ ਗਏ। ਇਹ ਬਾਹਰੇ ਨਾਅਰੇਬਾਜ਼ੀ ਕਰਨ ਲੱਗ ਗਏ। ਉਸ ਤੋਂ ਬਾਅਦ ਜੀ ਗਿਣ ਗਿਣ ਕੇ ਦੋ ਚਾਰ ਹੋਰ ਬੀਬੀਆਂ ਚੱਕ ਲੀਆਂ। ਸ਼ਾਮ ਨੂੰ ਸਾਨੂੰ ਜਦੋਂ 7 ਵਜੇ ਬਿਠਾਇਆ ਬੱਸ 'ਚ, ਕਹਿੰਦੇ ਤੁਹਾਨੂੰ ਨਾਭੇ ਜੇਲ੍ਹ 'ਚ ਸਿੱਟਿਆ ਜਾਊਗਾ। ਅਸੀਂ ਕਿਹਾ ਕੋਈ ਗੱਲ ਨਹੀਂ, ਸਿੱਟੋ, ਅਸੀਂ ਜਾਣ ਨੂੰ ਤਿਆਰ ਹਾਂ, ਅਸੀਂ ਆਪਦੇ ਹੱਕ ਲਈ ਕੁਛ ਵੀ ਕਰਨ ਨੂੰ ਤਿਆਰ ਹਾਂ। ਜੇ ਸਾਡੀ ਜਾਨ ਚਲੀ ਗਈ ਤਾਂ ਅਸੀਂ ਜਾਨ ਵੀ ਗਵਾ ਕੇ ਆਪਦੇ ਹੱਕ, ਬੱਚਿਆਂ ਖਾਤਰ ਦਾ ਹੱਕ ਦਵਾ ਕੇ ਹਟਾਂਗੇ, ਵੀ ਅਸੀਂ ਉੱਥੇ ਬੇਗਮਪੁਰਾ ਵਸਾ ਕੇ ਹਟਾਂਗੇ। ਤਾਂ ਸਾਨੂੰ ਉੱਥੇ ਬਿਠਾ ਲਿਆ। ਪਹਿਲਾਂ ਉੱਥੇ ਨਾਭੇ ਜੇਲ੍ਹ 'ਚ ਲੈ ਗਏ। ਜੇਲ੍ਹ ਤੋਂ ਬਾਅਦ ਸਾਡਾ ਮੈਡੀਕਲ ਨਹੀਂ ਕਰਿਆ ਸੀ, ਫਿਰ ਮੋੜਤਾ ਉਹਨਾਂ ਨੇ, ਕਹਿੰਦੇ ਮੈਡੀਕਲ ਕਰਾ ਕੇ ਲਿਆਓ। ਉਸ ਤੋਂ ਬਾਅਦ ਸਾਨੂੰ ਹਸਪਤਾਲ 'ਚ ਲਿਜਾ ਕੇ ਮੈਡੀਕਲ ਕਰਾਇਆ। ਮੈਡੀਕਲ ਤੋਂ ਬਾਅਦ ਅਸੀਂ ਤਿੰਨ ਬੀਬੀਆਂ ਬਾਹਰ ਰੱਖ ਲੀਆਂ, ਕਹਿੰਦੇ ਤੁਹਾਡੇ ਵਾਰੰਟ ਭੁੱਲ ਗਏ। ਅਸੀਂ ਉੱਥੋਂ ਫੋਨ ਫਾਨ ਕਰੇ ਬਹੁਤ ਥਾਣੇ 'ਚ ਨੂੰ ਵੀ ਇਹਨਾਂ ਬੀਬੀਆਂ ਦੇ ਤਿੰਨ ਦੇ ਵਾਰੰਟ ਭੇਜੋ। ਭੇਜੇ ਨਾ, ਸਾਨੂੰ ਦੁਬਾਰੇ ਫੇਰ 11 ਵਜੇ ਅਮਰਗੜ੍ਹ ਥਾਣੇ 'ਚ ਦੁਬਾਰੇ ਲਿਆਂਦਾ। ਸਾਨੂੰ ਕਹਿੰਦੀਆਂ ਤਿੰਨਾਂ ਜਾਣੀਆਂ ਨੂੰ, ਮੈਂ ਅਫਸਰ ਕਹਿੰਦੇ ਵੀ ਚੁੱਪ ਕਰਕੇ ਉਰੇ ਬਹਿ ਜਾਓ, ਵੀ ਤੁਹਾਨੂੰ ਆਥਣੇ, ਵੀ ਤੁਹਾਨੂੰ ਕੱਲ੍ਹ ਨੂੰ ਤੜਕੇ ਪਹੁੰਚਾਵਾਂਗੇ। ਅਸੀਂ ਕਿਹਾ ਸਾਨੂੰ ਹਰ ਹਾਲਤ 'ਚ ਹੁਣੀ ਪਹੁੰਚਾਵੋ। ਦਾਰੂ ਪੀ ਫਿਰਦੇ ਸੀ ਜੀ ਸਾਰੇ ਜਾਣੇ। ਸਾਨੂੰ ਤਿੰਨ ਜਾਣੀਆਂ ਉੱਥੇ ਬਿਠਾ ਕੇ, ਉਹ ਕੁੜੀਆਂ ਕਹਿੰਦੀਆਂ ਵੀ ਜਦੋਂ ਅਸੀਂ ਬੈਠੇ ਹਾਂ, ਤੁਹਾਨੂੰ ਕੀ ਡਰ ਆ? ਅਸੀਂ ਕਿਹਾ ਤੁਹਾਡੀ ਤਾਂ ਨੌਕਰੀ ਆ, ਸਾਨੂੰ ਜਿੱਥੇ ਲੈ ਕੇ ਜਾਣਾ ਹੁਣੀ ਲੈ ਕੇ ਜਾਵੋ, ਅਸੀਂ ਤਾਂ ਹੁਣੀ ਜਾਣ ਨੂੰ ਤਿਆਰ ਆ। ਤੇ ਉਹਨਾਂ ਨੇ ਫਿਰ ਸਾਡੇ ਵਾਰੰਟ ਚੱਕੇ, ਸਾਨੂੰ ਪਹੁੰਚਾਇਆ ਜੀ ਜੇਲ੍ਹ 'ਚ 3 ਵਜੇ। 3 ਵਜੇ ਲਿਜਾ ਕੇ ਸਾਡੇ ਨਾਲ ਜਿਹੜੀਆਂ ਬੀਬੀਆਂ ਸੀ, ਉਹ ਕਹਿੰਦੇ ਸਾਨੂੰ ਆਏਂ ਹੋ ਗਿਆ ਵੀ ਉਹ ਤਾਂ ਛੱਡਤੀਆਂ। ਸਾਨੂੰ 3 ਵਜੇ ਦੁਬਾਰੇ ਜੇਲ੍ਹ ਵਿੱਚ ਪਹੁੰਚਾਇਆ। ਜੇਲ੍ਹ ਵਿੱਚ ਵੀ ਅਸੀਂ ਬਹੁਤ ਨਾਅਰੇਬਾਜ਼ੀ ਕਰੀ। ਮੈਂ ਉਹਨਾਂ ਨੂੰ ਕਿਹਾ ਤੁਸੀਂ ਡਰੋ ਨਾ, ਆਪਾਂ ਭੁੱਖ ਹੜਤਾਲ ਤੇ ਬੈਠਾਂਗੇ, ਆਪਣੇ ਹੱਕ ਲੈਣ ਲਈ ਆਪਾਂ ਕੁਛ ਵੀ ਕਰਾਂਗੇ, ਜੇ ਜਾਨ ਵੀ ਚਲੀ ਗਈ ਵੀ ਜਾਨ ਵੀ ਦੇਵਾਂਗੇ। ਇਹ ਬੀਬੀਆਂ ਚੱਲ ਮੇਰੇ ਨਾਲ ਬਹੁਤ ਵਧੀਆ ਰਹੀਆਂ ਨੇ ਜੀ ਸਾਰੀਆਂ। ਜਦੋਂ ਸਾਨੂੰ ਰੋਜ਼ ਕਹਿ ਦਿੰਦੇ ਸੀ ਤੁਹਾਨੂੰ ਐਂ ਕਰਾਂਗੇ, ਤੁਹਾਨੂੰ ਐਂ ਕਰਾਂਗੇ, ਅਸੀਂ ਕਿਹਾ ਡਰਦੀਆਂ ਨਹੀਂ ਹੈਗੀਆਂ, ਜਿੰਨਾ ਮਰਜ਼ੀ ਸਾਨੂੰ ਦਬਕੇ ਮਾਰੋ, ਕੁਛ ਵੀ ਕਰੋ। ਕਹਿੰਦੇ ਤੁਹਾਨੂੰ ਡਰ ਨਹੀਂ ਲੱਗਦਾ, ਤੁਸੀਂ ਆਪਦੇ ਬੱਚੇ ਰੋਲ ਕੇ ਆਈਆਂ।
ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਬੱਚਿਆਂ ਦੇ ਹੱਕ ਲਈ ਹੀ ਫਿਰਦੇ ਹਾਂ, ਹਰ ਹਾਲਤ 'ਚ ਅਸੀਂ ਉੱਥੇ ਬੇਗਮਪੁਰਾ ਵਸਾ ਕੇ ਹਟਾਂਗੇ ਅਸੀਂ।
ਜੇਲ੍ਹ ਦੇ ਵਿੱਚ ਤੁਹਾਨੂੰ ਜਿਸ ਤਰ੍ਹਾਂ ਦਾ ਤੁਸੀਂ ਕਿਹਾ ਵੀ ਅਸੀਂ ਭੁੱਖ ਹੜਤਾਲ ਕੀਤੀ ਸੀ, ਕੋਈ ਸਹੂਲਤਾਂ ਵਧੀਆ ਮਿਲੀਆਂ ਜੀ ਉੱਥੇ?
ਹਾਂਜੀ, ਬਹੁਤ ਵਧੀਆ। ਪਹਿਲਾਂ ਸਾਨੂੰ ਖਾਣਾ ਉੱਦੇ ਸਾਨੂੰ ਥਾਲ ਨਾ ਦਿੱਤੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਥੋੜ੍ਹਾ ਜਿਹਾ ਘਬਰਾ ਜਾਂਦੀਆਂ ਨੇ ਜਿਹੜੀਆਂ ਬੀਬੀਆਂ ਨਹੀਂ, ਮੈਂ ਕਿਹਾ ਥੋੜ੍ਹਾ ਜਿਹਾ ਤੁਸੀਂ ਮੇਰੇ ਨਾਲ ਲੱਗ ਜਾਓ, ਆਪਾਂ ਥਾਲ ਲੈ ਕੇ ਹਟਾਂਗੇ। ਤੇ ਅਸੀਂ ਪਹਿਲਾਂ ਮੰਗੇ ਇੱਕ ਦੋ ਬੀਬੀਆਂ ਤੋਂ, ਉਹ ਕਹਿੰਦੀਆਂ ਅਸੀਂ ਨਹੀਂ ਦਿੰਦੀਆਂ। ਫਿਰ ਅਸੀਂ ਥਾਲ, ਮੈਂ ਕਿਹਾ ਸਾਨੂੰ ਹਰ ਹਾਲਤ 'ਚ ਥਾਲ ਚਾਹੀਦੇ ਨੇ, ਅਸੀਂ ਖਾਣਾ ਕਾਹ 'ਚ ਖਾਈਏ? ਸਾਨੂੰ ਰੋਟੀ ਵੀ ਬਹੁਤ ਵਧੀਆ ਆਉਂਦੀ ਸੀ ਜੀ। ਫਿਰ ਤੀਏ ਦਿਨ ਜਾ ਕੇ ਸਾਨੂੰ ਥਾਲ ਥਾਲੀਆਂ ਦਿੱਤੇ ਨੇ ਜੀ, ਗਲਾਸ।
ਕਿੰਨੇ ਦਿਨ ਤੁਹਾਨੂੰ ਜੇਲ੍ਹ ਦੇ ਵਿੱਚ ਅੰਦਰ ਆ ਜਿਹੜੇ ਉਹ ਲਾਉਣੇ ਪਏ? ਕਦੇ ਘਰ ਦੀ ਯਾਦ ਨਹੀਂ ਆਈ ਉੱਥੇ ਜੇਲ੍ਹ ਦੇ ਵਿੱਚ?
ਨਾ ਜੀ, ਯਾਦ ਤਾਂ ਚਲੋ ਆਉਂਦੀ ਸੀ ਜੀ, ਆਪਦੇ ਹੱਕ ਲਈ ਅਸੀਂ ਬੈਠੇ ਸੀ ਉੱਥੇ। ਬੱਚੇ ਗਏ ਸੀ ਮੁਲਾਕਾਤ ਕਰਨ, ਬੱਚਿਆਂ ਨੂੰ ਕਿਹਾ ਵੀ ਘਬਰਾਇਓ ਨਾ, ਅਸੀਂ ਹੱਕ ਲਈ ਬੈਠੇ ਹਾਂ, ਵੀ ਭਗਵੰਤ ਮਾਨ ਨੂੰ ਦਬਾ ਕੇ ਛੱਡਾਂਗੇ।
ਅੱਛਾ ਜੀ ਮਾਤਾ, ਹਮੇਸ਼ਾ ਭਗਵੰਤ ਮਾਨ ਸਰਕਾਰ ਨੇ ਇਹ ਕਿਹਾ ਕਿ ਅਸੀਂ ਮਜ਼ਦੂਰਾਂ ਦੇ ਪਰਿਵਾਰਾਂ ਦੇ ਵਿੱਚੋਂ ਮਜ਼ਦੂਰਾਂ ਦੀ ਗੱਲ ਕਰਾਂਗੇ। ਕੀ ਲੱਗਦਾ ਵੀ ਭਗਵੰਤ ਮਾਨ ਤੁਹਾਡੇ ਇੱਧਰੋਂ ਇਲਾਕੇ ਚੋਂ ਨੇੜੇ ਹੀ ਆ, ਵੀ ਉਹਨਾਂ ਨੇ ਕੀਤੀ ਤੁਹਾਡੇ ਹੱਕ ਦੀ ਗੱਲ?
ਭਗਵੰਤ ਮਾਨ ਤਾਂ ਕਹਿੰਦਾ ਸੀ ਜੀ ਮੈਂ ਆਮ ਆਦਮੀ ਆ, ਮੈਂ ਆਮ ਦੁਨੀਆ ਚੋਂ ਆ। ਇਹਦੇ ਵਰਗਾ ਤਾਂ ਕਵੀ ਕੋਈ ਵੀ ਨਹੀਂ ਨਿਕਲਿਆ, ਜਿੰਨੇ ਵੀ ਸੀਐਮ ਹੋਏ ਨੇ ਕੋਈ ਨਹੀਂ ਨਿਕਲਿਆ। ਇਹਨੇ ਸਾਰੇ ਗਰੀਬਾਂ ਦੇ ਹੱਕਾਂ ਨੂੰ, ਜ਼ਿਮੀਂਦਾਰਾਂ ਨੂੰ ਕਹਿੰਦਾ, ਕਿਸਾਨਾਂ ਨੂੰ ਧਰਨੇ ਲਾਓ, ਤੁਹਾਡੇ ਧਰਨਿਆਂ 'ਚ ਮੈਂ ਨੰਗੇ ਪੈਰੀਂ ਆਊਂ। ਜਦੋਂ ਕਿਸਾਨ ਲਾਉਂਦੇ ਨੇ ਕਿਰਤੀ ਬੰਦੇ ਮਜ਼ਦੂਰ, ਉਹਨਾਂ ਤੇ ਪੁਲਿਸ ਲਾਉਂਦਾ ਡਾਂਗਾ ਮਾਰੋ। ਇਹ ਕਿਤੇ ਲਿਖਿਆ? ਜੇ ਹੁਣ ਤੱਕ ਉਹਨੇ ਐਮਐਲਏ ਨੂੰ ਕਹਿ ਕੇ ਵੋਟਾਂ ਪਵਾ ਲਈਆਂ, ਭਗਵੰਤ ਮਾਨ ਕਿਤੇ ਸਾਰੀ ਜ਼ਿੰਦਗੀ ਨਹੀਂ ਰਹੂਗਾ, ਜ਼ਿੰਦਗੀ ਨਹੀਂ ਰਹੂਗਾ। ਨਾ ਇਹ ਜਿਹੜੇ ਐਮਐਲਏ ਨੇ ਇਹ ਨਹੀਂ ਸਾਰੀ ਜ਼ਿੰਦਗੀ ਰਹਿਣਗੇ, ਜਿਹੜੇ ਆ ਕੇ ਮਿੰਨਤਾਂ ਕਰਦੇ ਤੇ ਤਰਲੇ ਕਰਦੇ ਤੇ ਸਾਡੇ ਬੱਚਿਆਂ ਦੀਆਂ ਨੌਕਰੀਆਂ ਵੀ ਗਈਆਂ, ਸਾਡੀ ਕਣਕ ਵੀ ਗਈ, ਸਾਡੇ ਬੱਚੇ ਜੇ ਕਿਸੇ ਕੰਮ ਧੰਦੇ ਲੱਗੇ ਹੁਣ ਅਸੀਂ ਕੀ ਕਣਕ ਤੋਂ ਲੈਣਾ 5 ਕਿੱਲੋ ਤੋਂ? ਅਸੀਂ ਫਿਰਦੇ ਹਾਂ ਪਰਚੀਆਂ ਕਟਾਉਂਦੇ ਜਿਹੜੇ। ਇਹਨੇ ਸਾਡੀ ਕੋਈ ਵੀ ਸਿਫਾਰਸ਼ ਨਹੀਂ ਕਰੀ, ਇਹਨੇ ਰਹਿੰਦੇ ਖੂੰਹਦੇ ਅਸੀਂ ਜੇਲ੍ਹਾਂ 'ਚ ਸਿੱਟਤੇ। ਇਹਦਾ
ਤੁਸੀਂ ਕਿੰਨੇ ਦਿਨ ਲਾ ਕੇ ਆਏ ਜੀ?
ਮੈਨੂੰ ਤਾਂ ਲੈ ਕੇ ਨਹੀਂ ਗਏ, ਕਹਿੰਦੇ ਉਮਰ ਵੱਧ ਆ। ਮੈਂ ਤਾਂ ਕਿਹਾ ਸੀ ਕੰਜਰਾਂ ਨੂੰ ਮੈਨੂੰ ਲੈ ਕੇ ਚੱਲੋ।
ਅੱਛਾ।
ਮੈਨੂੰ ਕਹਿੰਦੇ ਤੂੰ ਤਾਂ ਉਰੇ ਨਹੀਂ ਬੋਲਣੋਂ ਹਟਦੀ, ਹਾਲਾਤ ਖਰਾਬ ਕਰੇਂਗੀ ਜੇਲ੍ਹ 'ਚ। ਮੈਂ ਕਿਹਾ ਤੁਸੀਂ ਸਹੀ ਕਰਦੇ ਹੋ, ਤੁਹਾਡੇ ਕਰੇ ਹੋਏ ਹਾਲਾਤ ਸਹੀ ਨੇ? ਸਾਨੂੰ ਰਾਤ ਦੇ 10 ਵਜੇ ਛੱਡਣ ਆਏ ਉਰੇ।
ਅੱਛਾ।
ਮੈਂ ਫਿਰ ਕਿਹਾ, ਸਾਡੇ ਨਾਲ ਵੀਰ ਕੋਈ ਨਹੀਂ ਸੀ, ਸਾਰੇ ਵੀਰਾਂ ਨੂੰ ਲੈ ਗਏ ਸਾਡੇ ਨਾਲ ਦਿਆਂ ਨੂੰ। ਮੈਂ ਲਾਂਗੜੀਆਂ ਤੋਂ ਵੀਰਾਂ ਨੂੰ ਕਿਹਾ ਭਾਈ ਸਾਡੇ ਨਾਲ ਚੱਲੋ, ਸਾਨੂੰ ਪੁਲਿਸ ਤੇ ਕੋਈ ਇਤਬਾਰ ਨਹੀਂ, ਇਹ ਸਾਰੇ ਰਲੇ ਮਿਲੇ ਇੱਕੋ ਹੀ ਨੇ। ਫਿਰ ਅਸੀਂ ਦੋ ਬੰਦੇ ਲਾਂਗੜੀਆਂ ਦੇ ਲਏ ਤਾਂ 10:30 ਵਜੇ 11 ਵਜੇ ਅਸੀਂ ਘਰੇ ਆਏ। ਸਾਨੂੰ ਕਹਿੰਦੇ ਜੇ ਵੱਧ ਘੱਟ ਬੋਲਦੀ ਹੋ, ਨਾਅਰੇਬਾਜ਼ੀ ਕਰਦੀ ਹੋ ਇਹਨਾਂ ਤੋਂ ਪਿੱਛੋਂ, ਕਹਿੰਦੇ ਮਲੇਰਕੋਟਲੇ ਵਾਲੀ ਜੇਲ੍ਹ ਖਾਲੀ ਆ। ਮੈਂ ਕਿਹਾ ਲੈ ਕੇ ਚੱਲ।
ਪੁਲਿਸ ਵਾਲੇ ਕਹਿੰਦੇ ਸੀ?
ਹਾਂ, ਤੁਸੀਂ ਅੰਗੂਠੇ ਲਾਓ, ਤੁਹਾਨੂੰ ਘਰੇ ਛੱਡ ਕੇ ਆਈਏ। ਮੈਂ ਕਿਹਾ ਦੁਬਾਰੇ ਦੁਬਾਰੇ ਅੰਗੂਠੇ ਹੀ ਲਵਾਈ ਜਾਣੇ ਨੇ ਸਾਡੇ, ਕੀ ਦਿੰਨੇ ਸਾਨੂੰ ਅੰਗੂਠੇ ਲਵਾ ਲਵਾ ਕੇ? ਮੈਨੂੰ ਦੁਬਾਰੇ ਉਮਰਾਂ ਲਿਖ ਲਈਆਂ, ਘਰ ਵਾਲਿਆਂ ਦੇ ਨਾਂ ਦੱਸ ਦਿਓ, ਆਪਦੀ ਉਮਰ ਦੱਸੋ, ਆਪਦੇ ਨਾਂ ਦੱਸੋ। ਆਥਣੇ ਕਹਿੰਦੇ ਤੁਹਾਨੂੰ ਮਲੇਰਕੋਟਲੇ ਸਿੱਟਾਂਗੇ ਜੇਲ੍ਹ 'ਚ। ਮੈਂ ਸਿੱਟੋ ਚਲੋ, ਸਾਨੂੰ ਸਿੱਟ ਕੇ ਆਓ, ਅਸੀਂ ਹੱਕ ਲਈ ਮਰਾਂਗੇ।
ਅਸੀਂ ਬੇਈਮਾਨ ਸਰਕਾਰ ਨਹੀਂ ਹੈਗੀ, ਅਸੀਂ ਕਿਰਤੀਆਂ ਕਮਾ ਕੇ ਖਾਣ ਵਾਲੇ ਰੋਟੀ ਰੋਜੀ। ਅਸੀਂ ਜੀਰੀਆਂ ਲਾ ਕੇ ਕੰਮ ਕਰੇ ਨੇ ਧੁੱਪਾਂ 'ਚ। ਤੂੰ ਕਹਿਣਾ ਵੀ ਇੱਥੇ ਪੱਖੇ ਤੁਹਾਨੂੰ ਕਿਹੜਾ ਛੱਡੂ ਕੂਲਰ? ਇਹ ਕੂਲਰ ਤੇਰੇ ਬਾਪ ਵਾਲੇ ਨਹੀਂ ਹੈਗੇ, ਇਹ ਸਰਕਾਰ ਦੇ ਹੀ ਨੇ ਸਾਰੇ। ਇਹ ਲੋਕਾਂ ਦਾ ਖੂਨ ਪੀਤਾ ਹੋਇਆ।
ਕਦੇ ਡਰ ਜਾ ਨਹੀਂ ਲੱਗਿਆ ਐ ਜਿਸ ਤਰ੍ਹਾਂ ਜਦੋਂ ਪੁਲਿਸ ਚੱਕ ਕੇ ਲੈ ਜਾਂਦੀ?
ਨਾ, ਸਾਨੂੰ ਕੋਈ ਡਰ ਨਹੀਂ ਲੱਗਿਆ। ਸਾਡਾ ਤਾਂ ਘਰ ਹੀ ਬਣ ਗਿਆ ਹੁਣ। ਸਾਨੂੰ ਤਾਂ ਅੱਜ ਲੈ ਜਾਣ ਤਾਂ ਵੀ ਕੋਈ ਡਰ ਨਹੀਂ, ਪਰ ਅਸੀਂ ਬੇਗਮਪੁਰਾ ਵਸਾ ਕੇ ਰਹਾਂਗੇ, ਵਸਾ ਕੇ ਰਹਾਂਗੇ। ਸਾਡਾ ਲਾਣ ਹੈ, ਜਾਨ ਵਗ ਜੇ ਬੇਸ਼ੱਕ ਵਗ ਜੇ, ਪਰ ਬੇਗਮਪੁਰਾ ਅਸੀਂ ਵਸਾ ਕੇ ਰਹਾਂਗੇ। ਜਿਹੜੇ ਗਰੀਬ ਜਨਤਾ ਸਾਡੇ ਨਾਲ ਤੁਰੀ ਹੋਈ ਆ, ਸਭ ਨੂੰ ਜਿੰਨਾ ਟੁਕੜਾ ਆਊਗਾ ਦਬਾ ਕੇ ਰਹਾਂਗੇ, ਪਰ ਉੱਥੇ ਬੇਗਮਪੁਰਾ ਵਸਾ ਕੇ ਰਹਾਂਗੇ।
ਅੱਛਾ ਬੀਬੀ, ਇਹ ਦੱਸੋ ਕਿ ਇਸ ਵਾਰ ਤਾਂ 927 ਏਕੜ ਦੀ ਗੱਲ ਸੀਗੀ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇਸ ਤੋਂ ਪਹਿਲਾਂ ਜਿਹੜਾ ਤੁਹਾਡੇ ਪਿੰਡ ਕੋਈ ਐਸਸੀ ਭਾਈਚਾਰੇ ਨੂੰ ਕੋਈ ਜ਼ਮੀਨ ਦਵਾਈ ਹੈਗੀ ਹੈ?
ਹਾਂਜੀ ਸਰ, ਦਵਾਈ ਹੈ ਜੀ ਸਾਨੂੰ, ਸਾਡੀ ਜ਼ਮੀਨ ਦਵਾਈ ਹੋਈ ਹੈ ਜੀ। ਅਸੀਂ ਉੱਥੇ ਵਾਹੁੰਦੇ ਹਾਂ, ਪੰਚਾਇਤੀ ਜ਼ਮੀਨ ਹੈ ਜੀ, ਵਾਹੁੰਦੇ ਹਾਂ, ਆਪਦਾ ਹਰਾ ਚਾਰਾ ਬੀਜਦੇ ਹਾਂ। ਜਿਹਦੇ ਡੰਗਰ ਨਹੀਂ ਹੈਗੇ ਜੀ, ਉਹ ਆਪਦਾ ਫਸਲ ਬੀਜਦੇ ਆ, ਜੀਰੀ ਬੀਜਦੇ ਆ, ਕਣਕ ਬੀਜਦੇ ਹਾਂ।
ਸਾਂਝੀ ਖੇਤੀ ਕਰਦੇ ਹੋ ਜੀ ਕਿ ਵੱਖਰੇ ਵੱਖਰੇ ਤਰ੍ਹਾਂ?
ਨਾ, ਸਾਂਝੀ ਕਰਦੇ ਹਾਂ। ਜਿਹਦੇ ਡੰਗਰ ਨਹੀਂ ਹੈਗੇ ਜੀ, ਅਸੀਂ ਉਹ ਸਾਰੇ ਘਰ ਸਾਂਝੀ ਕਰਦੇ।
ਅੱਛਾ ਬਾਈ, ਤੁਸੀਂ ਵੀ ਜੇਲ੍ਹ ਦੇ ਵਿੱਚ ਕਿੰਨਾ ਸਮਾਂ ਲਾਇਆ ਉੱਥੇ ਤੇ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਬਿਹੇਵੀਅਰ ਰਿਹਾ ਹੈ?
ਸਾਨੂੰ 9 ਦਿਨ ਲੱਗੇ ਸੀਗੇ ਜੀ। ਅਸੀਂ ਤਕਰੀਬਨ ਵੀ ਉੱਦਣ 12 ਕੁ ਵਜੇ ਜਾ ਕੇ ਜੇਲ੍ਹ ਦੇ ਵਿੱਚ ਵੜੇ ਆਂਗੇ। ਵਧੀਆ ਪ੍ਰੋਗਰਾਮ ਸੀ, ਕੋਈ ਇੱਦਾਂ ਦਾ ਕੋਈ ਉਹ ਨਹੀਂ ਸੀਗਾ, ਬਹੁਤ ਵਧੀਆ ਸੀਗਾ।
ਮਨ ਢਹਿੰਦੀ ਕਲਾ ਦੇ ਵਿੱਚ ਨਹੀਂ ਗਿਆ ਗਾ ਜਦੋਂ ਗ੍ਰਿਫਤਾਰ ਕਰ ਲਿਆ ਗਿਆ? ਜਦੋਂ ਅਕਸਰ ਜੇਲ੍ਹ ਦਾ ਨਾਮ ਹੀ ਹੈ ਜਿਹੜਾ ਸੁਧਾਰ ਘਰ ਰੱਖਿਆ ਹੁੰਦਾ ਵੀ ਬੰਦੇ ਨੂੰ ਸੁਧਾਰ ਦੇਣਗੇ, ਤਰ੍ਹਾਂ ਤਰ੍ਹਾਂ ਦੀਆਂ ਬਾਹਰ ਗੱਲਾਂ ਸੁਣੀਆਂ ਹੁੰਦੀਆਂ, ਐਂ ਜੇ ਨਹੀਂ ਲੱਗਿਆ ਵੀ ਇੰਨੇ ਦਿਨ ਘਰ ਦਾ ਗੁਜ਼ਾਰਾ ਇਸ ਤੋਂ ਬਾਅਦ ਕਿਵੇਂ ਹੋਊਗਾ? ਕਿਉਂਕਿ ਜਦੋਂ ਬੰਦਾ ਘਰੋਂ ਜੇਲ੍ਹ ਦੇ ਵਿੱਚ ਬਾਹਰ ਲਾਉਣੇ ਪੈਂਦੇ ਤੇ ਘਰ ਦੀ ਸਥਿਤੀ ਖਰਾਬ ਹੋ ਜਾਂਦੀ ਆ, ਆਇਆ ਨਹੀਂ ਇਹ ਦਿਮਾਗ?
ਨਹੀਂ, ਪਹਿਲਾਂ ਤਾਂ ਡਰ ਇਹੀ ਹੁੰਦਾ ਵੀ ਆਪਣੇ ਕਿਹੜਾ ਕੋਈ ਜਾਣੀ ਇੱਦਾਂ ਦਾ ਕੋਈ ਕ੍ਰਾਈਮ ਕਰਿਆ ਹੋਇਆ ਸੀ ਜਾਂ ਕੋਈ ਚਿੱਟਾ ਵੇਚਿਆ ਹੋਇਆ ਸੀਗਾ। ਆਪਾਂ ਤਾਂ ਸਿਰਫ ਆਪਣੇ ਹੱਕਾਂ ਵਾਸਤੇ ਜੇਲ੍ਹ ਗਏ ਆਂਗੇ ਅਤੇ ਜਿਹੜੀ ਪਿੱਛੇ ਦੀ ਪੁਜੀਸ਼ਨ ਹੁੰਦੀ ਆ, ਉਹ ਸਾਨੂੰ ਮਾਣ ਆ ਆਪਣੀ ਜਥੇਬੰਦੀ 'ਤੇ, ਸਾਰੀ ਜ਼ਿੰਮੇਵਾਰੀ ਉਹਦੀ ਹੁੰਦੀ ਆ, ਉਹੀ ਚੱਕਦੀ ਆ।
ਅੱਛਾ, ਇਹ ਵੀ ਗੱਲ ਨਿਕਲ ਕੇ ਆਈ ਸੀ ਬਾਈ, ਕਹਿੰਦੇ ਆਗੂ ਨਹੀਂ ਗ੍ਰਿਫਤਾਰ ਹੋਏਗੇ। ਤੁਹਾਡੀ ਆਗੂਆਂ ਦੇ ਨਾਲ ਕੋਈ ਗੱਲਬਾਤ ਪਹਿਲਾਂ ਹੋਈ ਸੀ ਵੀ ਅਸੀਂ ਗ੍ਰਿਫਤਾਰੀ ਦੇਵਾਂਗੇ, ਆਗੂਆਂ ਨੇ ਨਹੀਂ ਦੇਣੀ?
ਨਹੀਂ, ਜਦੋਂ ਸਾਨੂੰ ਇੱਥੇ ਨਿਆਮਤਪੁਰ ਤੋਂ ਚੱਕਿਆ ਗਿਆ ਗਾ, ਸਾਨੂੰ ਇਹੀ ਕਾਲ ਆਈ ਸੀਗੀ ਵੀ ਤੁਸੀਂ ਗ੍ਰਿਫਤਾਰੀਆਂ ਦਿਓ, ਅਤੇ ਅਸੀਂ ਗ੍ਰਿਫਤਾਰੀਆਂ ਦਿੱਤੀਆਂ ਉਹਨਾਂ ਦੇ ਕਹਿਣ ਦੇ ਉੱਤੇ। ਅਤੇ ਫਿਰ ਸਾਨੂੰ ਜਿਹੜੀ ਇੱਥੇ ਖੱਜਲ ਖੁਆਰੀ ਇਹਨਾਂ ਨੇ ਥਾਣੇ ਦੇ ਵਿੱਚ ਕਰਦੇ ਰਹੇ ਨੇ। ਚਲੋ 12 ਵਜੇ ਜੇਲ੍ਹ ਦੇ ਵਿੱਚ ਜਾ ਕੇ ਉੱਥੇ ਕੇਰਾਂ ਸਾਡੀ ਆਗੂ ਨਾਲ ਗੱਲ ਹੋਈ ਆ, ਉਦੋਂ ਮੁੜ ਕੇ ਸਾਡੀ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਅੰਦਰ ਫੋਨ ਦੇ ਵਿੱਚ ਤਾਂ ਜਾਣ ਨਹੀਂ ਦਿੰਦੇ ਹੈਗੇ। ਅਤੇ ਜਿਹੜੀ ਅੰਦਰਲੀ ਸਹੂਲਤ ਆ ਗਈ ਉਹਨਾਂ ਦੀ ਵੀ ਇੱਕ ਨੰਬਰ ਆਪਾਂ ਘਰ ਦੇ ਵਿੱਚ ਗੱਲਬਾਤ ਕਰ ਸਕਦੇ ਹਾਂ, ਉਹਨਾਂ ਦਾ ਅੰਦਰ ਸਿਸਟਮ ਜਿਹਾ ਬਣਾਇਆ ਹੋਇਆ ਹੈਗਾ। ਉੱਥੇ ਸਾਨੂੰ ਬਸ ਇਹੀ ਕਹੀ ਗਏ ਨੇ, ਤੁਸੀਂ ਕਾਹ ਤੋਂ ਨਾਂ ਪਵਾਉਣੇ ਆ, ਤੁਹਾਨੂੰ ਕੱਲ੍ਹ ਨੂੰ ਛੱਡ ਦੇਣਾ, ਤੁਹਾਨੂੰ ਕੱਲ੍ਹ ਨੂੰ ਛੱਡ ਦੇਣਾ, ਤੁਹਾਨੂੰ ਕੱਲ੍ਹ ਨੂੰ ਛੱਡ ਦੇਣਾ।
ਅੱਛਾ ਜੀ, ਜਦੋਂ ਕਦੇ ਇਸ ਤਰ੍ਹਾਂ ਦਾ ਮਨ ਦੇ ਵਿੱਚ ਖਿਆਲ ਨਹੀਂ ਆਇਆ ਵੀ ਜਿਹੜੇ ਆਗੂ ਸਾਨੂੰ ਡੀਲ ਕਰਦੇ ਆ, ਜਿਨ੍ਹਾਂ ਦੇ ਮਗਰ ਅਸੀਂ ਲੱਗੇ ਹੋਏ ਆ, ਉਹ ਆਪ ਤਾਂ ਗ੍ਰਿਫਤਾਰ ਨਹੀਂ ਹੋਏ, ਸਾਡੀਆਂ ਗ੍ਰਿਫਤਾਰੀਆਂ ਦਿੱਤੀਆਂ, ਕਦੇ ਇਸ ਤਰ੍ਹਾਂ ਦੇ ਸਵਾਲ ਨਹੀਂ ਮਨ ਦੇ ਵਿੱਚ ਆਉਂਦੇ?
ਨਹੀਂ, ਕਮਾਂਡਰ ਤਾਂ ਜਿਵੇਂ ਕਹਿੰਦੇ ਨੇ ਹੁਕਮ ਦੇਣ ਵਾਲਾ ਹੁੰਦਾ ਗਾ। ਤੇ ਸਾਨੂੰ ਕੋਈ ਵੀ ਇਦਾਂ ਦਾ ਸਾਡੇ ਮਨ ਦੇ ਵਿੱਚ ਕੋਈ ਸ਼ਿਕਵਾ ਨਹੀਂ ਸੀਗਾ ਵੀ ਸਾਡੇ ਆਗੂ ਬਾਹਰ ਨੇ, ਸਾਨੂੰ ਗ੍ਰਿਫਤਾਰੀਆਂ ਦੇਣੀਆਂ ਪੈ ਗਈਆਂ, ਕਿਉਂਕਿ ਜੇ ਆਗੂ ਗ੍ਰਿਫਤਾਰ ਹੋ ਜਾਂਦੇ ਤਾਂ ਜਿਹੜੀ ਪਿੱਛੇ ਦੀ ਵਿਉਂਤਬੰਦੀ ਆ, ਉਹ ਫਿਰ ਕਿਹਨੇ ਬਣਾਉਣੀ ਸੀਗੀ? ਤੇ ਇਸ ਕਰਕੇ ਆਗੂ ਬਾਹਰ ਸੀਗੇ, ਅਸੀਂ ਅੰਦਰ ਸੀ, ਜਿਵੇਂ ਸਾਨੂੰ ਹੁਕਮ ਹੁੰਦਾ ਸੀ ਉਸ ਤਰ੍ਹਾਂ ਅਸੀਂ ਕਰਦੇ ਸੀਗੇ।
ਅੱਛਾ ਬੀਬੀ, ਇਹ ਲੱਗਦਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਡੀ ਵੱਡੀ ਪੱਧਰ ਦੇ ਉੱਤੇ ਗ੍ਰਿਫਤਾਰੀ ਹੋਈ, ਬਹੁਤ ਸਾਰੇ ਲੋਕ ਡਰ ਜਾਂਦੇ ਹੈਗੇ ਆ। ਤੁਹਾਨੂੰ ਲੱਗਦਾ ਹੈਗਾ ਵੀ ਤੁਹਾਡਾ ਜੋ ਬੇਗਮਪੁਰੇ ਦਾ ਜੋ ਸੰਕਲਪ ਮਿੱਥਿਆ ਸੀਗਾ, ਜੋ ਬੇਗਮਪੁਰਾ ਵਸਾਉਣ ਦਾ ਵਿਚਾਰ ਲੈ ਕੇ ਜਥੇਬੰਦੀ ਚੱਲੀ ਸੀਗੀ, ਕਿਤੇ ਨਾ ਕਿਤੇ ਹੁਣ ਉਹ ਤਿਆਗ ਦੋਗੇ ਕਿ ਦੁਬਾਰਾ ਫੇਰ ਜਾਓਗੇ?
ਨਾ, ਜਾਵਾਂਗੇ ਜੀ, ਜਿੱਥੇ ਸਾਨੂੰ ਜਥੇਬੰਦੀ ਹੁਕਮ ਲਾਊਗੀ ਜੀ, ਉੱਥੇ ਅਸੀਂ ਜਾਣ ਨੂੰ ਤਿਆਰ ਹਾਂ। ਹਾਂਜੀ।
ਜਿੰਨੀ ਵਾਰ ਮਰਜ਼ੀ ਜੇਲ੍ਹ ਦੇ ਵਿੱਚ ਜਾਣਾ ਪਵੇ, ਅਸੀਂ ਬੇਗਮਪੁਰ ਦਾ ਸਾਡੇ ਆਗੂਆਂ ਨੇ, ਅਸੀਂ ਸਾਰਿਆਂ ਨੇ ਰਲ ਕੇ ਐਲਾਨ ਕੀਤਾ ਵੀ ਬੇਗਮਪੁਰ ਵਸਾਵਾਂਗੇ, ਉੱਥੇ ਬੇਗਮਪੁਰ ਵਸਾਵਾਂਗੇ, ਚਾਹੇ ਸਾਨੂੰ ਅਨੇਕਾਂ ਵਾਰੀਆਂ ਗ੍ਰਿਫਤਾਰੀਆਂ ਦੇਣੀਆਂ ਪੈ ਜਾਣ, ਜੇਲ੍ਹਾਂ 'ਚ ਜਾਣਾ ਪੈ ਜੇ, ਅਸੀਂ ਜਾਵਾਂਗੇ। ਸਾਨੂੰ ਕੋਈ ਮਨ ਦੇ ਵਿੱਚ ਡਰ ਨਹੀਂ, ਸਾਨੂੰ ਭੈ ਨਹੀਂ, ਅਸੀਂ ਜਾਵਾਂਗੇ।